ਮਿੱਤਰੋ, ਤਿੰਨ ਚਾਰ ਦਿਨਾਂ ਦਾ ਨਾ ਪੰਤਾਲੀ ਡਿਗਰੀ ਟੈਂਪਰੇਚਰ ਹੈ ਤੇ ਗਰਮੀ ਬਹੁਤ ਜ਼ਿਆਦਾ ਹੋਈ ਖੜੀ ਹੈ, ਤੇ ਜੇ ਬਚਾ ਸਕਦੇ ਆ ਤਾਂ ਦਰਖਤ ਬਚਾ ਸਕਦੇ ਆ ਮਿੱਤਰੋ, ਕਿਉਂਕਿ ਦਰਖਤ ਇੱਕ ਐਸੀ ਚੀਜ਼ ਹੈ, ਕਹਿੰਦੇ ਰੁੱਖ ਹੈ ਤਾਂ ਮਨੁੱਖ ਹੈ, ਨਹੀਂ ਤਾਂ ਪੱਲੇ ਮਿੱਤਰੋ ਦੁੱਖ ਹੈ। ਜਿਵੇਂ ਪਾਣੀ ਕਾਲੇ ਹੋ ਗਏ, ਕਹਿੰਦੇ ਪਾਣੀ ਹੈ ਤਾਂ ਪ੍ਰਾਣੀ ਹੈ, ਨਹੀਂ ਤਾਂ ਮਿੱਤਰੋ ਖਤਮ ਕਹਾਣੀ ਹੈ। ਤੇ ਆਹ ਵੇਖ ਲਓ ਜਿਹੜੇ ਧਰਤੀ 'ਚ ਲੱਗੇ ਹੋਏ ਆ ਆਪਣੇ ਘਰੇ ਦਰਖਤ। ਕੱਲ੍ਹ ਇੱਕ ਸੱਜਣ ਨੇ ਤੇ ਮੈਂ ਵੀ ਸਟੇਟਸ ਪਾਇਆ ਸੀ ਕਿ ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ ਮਿੱਤਰੋ, ਤੇ ਜੇਕਰ ਬੰਦਾ ਇੱਕ ਦਰਖਤ ਲਾ ਕੇ ਸੰਭਾਲ ਲਵੇ ਨਾ ਹਰ ਇੱਕ ਵੀ, ਤਾਂ ਤੀਹ ਡਿਗਰੀ ਦੱਸਣ ਵਾਲੇ ਦੱਸਦੇ ਆ ਕਿ ਟੈਂਪਰੇਚਰ ਤੀਹ ਡਿਗਰੀ ਤੱਕ ਆ ਸਕਦਾ, ਜਿਹੜਾ ਪੰਜਾਹ ਨੂੰ ਹੋਣ ਨੂੰ ਤਿਆਰ ਹੈ। ਦੋ ਵਜੇ ਦੇ ਕਰੀਬ ਤੁਸੀਂ ਦੋ ਤੋਂ ਤਿੰਨ ਵਜੇ ਦੇ ਕਰੀਬ ਨਾ ਤਾਪਮਾਨ ਚੈੱਕ ਕਰਿਓ ਕਿੰਨਾ ਹੋਣਾ। ਪਰ ਜਿਹੜਾ ਰੁੱਖ ਹੈ, ਜਿਹੜਾ ਦਰਖਤ ਹੈ, ਇਹ ਬਹੁਤ ਸਾਰੀ ਅੱਤ ਦੀ ਗਰਮੀ ਬਰਦਾਸ਼ਤ ਕਰਕੇ ਸਹਿ ਕੇ ਤੇ ਥੱਲੇ ਠੰਡੀ ਛਾਂ ਦਿੰਦਾ ਮਿੱਤਰੋ। ਤੇ ਬਹੁਤ ਸਾਰੇ ਮੁਲਾਜ਼ਮ ਪਤਾ ਹੀ ਕਰਦੇ ਆ, ਕਾਰਾਂ ਤੇ ਆਉਂਦੇ ਆ, ਕਾਰ ਵੀ ਛਾਵੇਂ ਲਾਉਣੀ ਹੈ ਤੇ ਦਰਖਤ ਨੂੰ ਲਗਾਉਣਾ ਤਾਂ ਕੀ, ਕਦੇ ਕਿਸੇ ਦਰਖਤ ਨੂੰ ਪਾਣੀ ਪਾਉਣ ਬਾਰੇ ਸੋਚਣਾ ਵੀ ਨਹੀਂ। ਉਹ ਵੀ ਤਿੰਨ ਕਰੋੜ ਦੇ ਵਿੱਚੋਂ ਹੀ ਆਉਂਦੇ ਆ, ਤੇ ਫਿਰ ਆਪਾਂ ਉਮੀਦ ਕਿਹੜੀ ਕਰਦੇ ਆ। ਪਰ ਥਾਂ ਕਹਿੰਦੇ ਨਾ ਜਿਹੜੇ ਲੋਕ ਕਹਿੰਦੇ ਸਾਡੇ ਥਾਂ ਹੈ ਨਹੀਂ, ਹੁਣ ਤਾਂ ਯਾਰ ਪੌਦੇ ਐਸੇ ਆ ਗਏ। ਆ ਦੇਖੋ, ਆਹ ਪੌਦਾ ਹੈ ਆਪਣੇ, ਇਹ ਛਾਂ ਵੀ ਕਰਦਾ ਤੇ ਫੁੱਲ ਵੀ ਕੱਢਦਾ, ਮਤਲਬ ਸ਼ੋਅ ਵਾਲਾ ਵੀ ਹੈ। ਤੇ ਆਹ ਜਿਹੜੇ ਫਾਈਕਸ ਹੈ, ਇਹ ਤਾਂ ਤੁਸੀਂ ਆਮ ਹੀ ਦੇਖ ਲਏ, ਇਹ ਸਾਰਾ ਸਾਲ ਹਰਾ ਰਹਿੰਦਾ ਕਿਉਂਕਿ ਫੋਰਨ ਦੀ ਵੈਰਾਈਟੀ ਹੈ। ਤੇ ਆਹ ਵੇਖ ਲਓ ਥੱਲੇ ਲੱਗੇ ਆ ਤਿੰਨ ਫਾਈਕਸ ਹੈ ਤੇ ਚੌਥਾ ਆ ਹੈ, ਚਾਰ ਇਹ ਹੋ ਗਏ, ਇੱਕ ਆ ਵੱਡਾ ਬੂਟਾ ਹੋ ਗਿਆ। ਪੰਜ ਦਰਖਤ ਧਰਤੀ 'ਚ ਲੱਗੇ ਤੇ ਬਾਕੀ ਦੋ ਸੌ ਗਮਲਾ ਤਾਂ ਤੁਹਾਡੇ ਸਾਹਮਣੇ ਆ, ਤੁਸੀਂ ਵੀਡੀਓ 'ਚ ਦੇਖਦੇ ਹੀ ਰਹਿੰਦੇ। ਆਹ ਦੂਜੀ ਸਾਈਡ ਤੁਹਾਨੂੰ ਚੈੱਕ ਕਰਾ ਦਿੰਦਾ। ਆਹ ਵੀ ਫਾਈਕਸ ਗਮਲੇ ਤੋਂ ਬਾਹਰ ਕੱਢ ਕੇ ਲਾਇਆ ਸੀ ਤੇ ਵਧੀਆ ਚੱਲ ਪਿਆ। ਇੱਕ ਆਹ ਚੱਲ ਰਿਹਾ ਧਰਤੀ 'ਚ ਸੱਤ, ਇੱਕ ਉਹ ਲੱਗਿਆ ਹੋਇਆ ਟੋਏ 'ਚ ਅੱਠ, ਇੱਕ ਆਹ ਲੱਗਿਆ ਹੋਇਆ ਨੌ, ਹੂੰ ਤੇ ਬਾਕੀ ਆਹ ਤੁਹਾਡੇ ਸਾਹਮਣੇ ਆ ਮਿੱਤਰੋ। ਪਰ ਗੱਲ ਇੰਨੀ ਹੈ ਹੁਣ ਗਰਮੀ ਤੇ ਜਦੋਂ ਕੋਰਾ ਪੈਂਦਾ, ਇੱਕ ਇੱਕ ਆ ਬੁਗਨਵਿਲੀਆ ਲੱਗੀ ਹੋਈ ਹੈ ਧਰਤੀ ਦੇ ਵਿੱਚ, ਤੇ ਧਰਤੀ 'ਚ ਮਿੱਤਰੋ ਵਾਧੇ ਤਾਂ ਦਰਖਤ ਬਹੁਤ ਜ਼ਿਆਦੇ ਆ, ਪਰ ਯਾਰ ਜਦੋਂ ਹੁਣ ਗਰਮੀ ਹੈ ਨਾ, ਉਦੋਂ ਇਹ ਸੰਭਾਲਣੇ ਬਹੁਤ ਔਖੇ ਹੈ।
ਜਿਵੇਂ ਨਾ ਛੋਟਾ ਬੱਚਾ ਹੁੰਦਾ ਅਤੇ ਉਹਨੂੰ ਮਾਂ ਪਾਲਦੀ ਹੈ, ਉਹਦੇ ਬੁੱਲ੍ਹਾਂ ਨਾਲ ਕਦੇ ਪਾਣੀ ਲਾਉਂਦੀ ਹੈ ਵੀ ਇਹਦਾ ਮੂੰਹ ਨਾ ਸੁੱਕ ਜਾਵੇ, ਅਤੇ ਉਹ ਗੱਲ ਹੈ। ਹੁਣ ਅੱਜ ਇਹਨਾਂ ਨੂੰ ਮੈਂ ਕਵਰ ਕਰਨ ਵਾਸਤੇ ਨਾ, ਜਿਨ੍ਹਾਂ ਨੂੰ ਜ਼ਿਆਦਾ ਖਤਰਾ ਹੈ, ਕਿਉਂਕਿ ਕੋਰਾ ਪੈਂਦਾ ਤਾਂ ਕੋਰੇ ਦੇ ਵਿੱਚ ਵੀ ਖਤਰਾ ਹੁੰਦਾ, ਅਤੇ ਹੁਣ ਮਿੱਤਰੋ ਗਰਮੀ ਪੈ ਰਹੀ ਹੈ ਅੱਤ ਦੀ, ਅਤੇ ਗਰਮੀ 'ਚ ਵੀ ਇਹਨਾਂ ਨੂੰ ਖਤਰਾ ਹੈ। ਆਹ ਦੇਖੋ, ਆਹ ਵੇਲ ਸੀ ਅਤੇ ਦੋ ਦਿਨਾਂ 'ਚ ਇਹਦੇ ਪੱਤੇ ਉਡਾ ਤੇ ਦੋ ਦਿਨਾਂ 'ਚ ਹੀ ਗਰਮੀ ਨੇ, ਪੰਤਾਲੀ ਡਿਗਰੀ ਨੇ। ਆਹ ਚਾਦਰ ਗਰੀਨ ਨੈਟ ਇਹਨੂੰ ਕਹਿ ਦਿੰਦੇ ਆ, ਖੈਰ ਜਿਹੜੇ ਨਰਸਰੀਆਂ ਵਾਲੇ ਉਹ ਆਪਦੀ ਭਾਸ਼ਾ ਦੇ ਵਿੱਚ, ਅਤੇ ਇਹ ਇੱਥੇ ਲਾਉਣੇ ਆ ਅਤੇ ਇੱਥੇ ਸਾਰੇ ਗਮਲੇ ਇਕੱਠੇ ਕਰ ਦਿਆਂਗੇ। ਪਹਿਲਾਂ ਵੀ ਤੁਸੀਂ ਵੇਖ ਲਓ ਪਏ ਆ ਨਾ, ਦੋ ਚਾਰ ਛੇ ਅੱਠ ਦਸ ਬਾਰਾਂ ਚੌਦਾਂ ਅਤੇ ਦੋ ਸੋਲਾਂ ਅਤੇ ਚਾਰ ਉੱਧਰ ਅਠਾਰਾਂ ਅਤੇ ਇੱਕ ਆ ਪਿਆ, ਉੱਨੀ ਗਮਲੇ ਇਹਦੇ ਥੱਲੇ ਪਏ ਆ। ਅਤੇ ਬਾਕੀ ਆਹ ਜਿਹੜੇ ਇਹਨੂੰ ਖਤਰਾ ਸਭ ਤੋਂ ਵੱਧ, ਪਿਛਲੇ ਸਾਲ ਇਹ ਉੱਡ ਗਿਆ ਸੀ, ਬਹੁਤ ਔਖਾ ਬਚਾਇਆ, ਇਹਨੂੰ ਛਾਵੇਂ ਕਰ ਦਿਆਂਗੇ ਕੁਝ। ਅਤੇ ਇੱਕ ਉਹ ਪਿਆ ਫਾਈਕਸ, ਉਹ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਣਾ, ਉਹ ਹਰੇ ਜਿਹੇ ਗਮਲੇ ਦੇ ਵਿੱਚ। ਅਤੇ ਆਹ ਸਾਡਾ ਸਿਕਿਉਰਿਟੀ ਗਾਰਡ ਹੈ। ਤਾਂ ਜ਼ਰੂਰ ਮੇਰੇ ਭਰਾ ਯਾਰ ਵੱਧ ਤੋਂ ਵੱਧ ਰੁੱਖ ਲਗਾਓ ਅਤੇ ਲਗਾ ਕੇ ਉਹਨਾਂ ਨੂੰ ਸੰਭਾਲੋ ਜ਼ਰੂਰ ਯਾਰ। ਮੇਰੇ ਖਿਆਲ 'ਚ ਨਾ ਇੱਕ ਗੱਲ ਮੈਂ ਸੋਚੀ ਸੀ, ਹੋ ਸਕਦਾ ਮੈਂ ਗਲਤ ਹੋਵਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੀਆਂ ਸੰਸਥਾਵਾਂ ਵਾਤਾਵਰਨ ਪ੍ਰੇਮੀ ਸੱਜਣ ਲਾਉਂਦੇ ਆ ਨਾ ਵਿਚਾਰੇ ਦਰਖਤ, ਅਤੇ ਜੇਕਰ ਆਪਾਂ ਲਾਉਣ ਦੀ ਥਾਂ 'ਤੇ ਦੋ ਦਰਖਤਾਂ ਨੂੰ ਅਡੋਪਟ ਕਰ ਲਈਏ ਆਪਦੇ ਪਿੰਡ ਅਤੇ ਉਹਨਾਂ ਨੂੰ ਸੰਭਾਲੀ ਜਾਈਏ, ਪਾਣੀ ਪਾਈ ਜਾਈਏ, ਹੈਂ, ਅਤੇ ਉਹਨਾਂ ਦੀ ਨਿਗਾਹ ਰੱਖੀਏ ਪਸ਼ੂਆਂ ਤੋਂ, ਕਿਸੇ ਨਲਾਇਕ ਜਿਹੜੇ ਪਸ਼ੂ ਬਿਰਤੀ ਵਾਲੇ ਬੰਦੇ ਹੁੰਦੇ ਆ ਉਹਨਾਂ ਤੋਂ। ਤਾਂ ਬਾਕੀ ਦੋਸਤੋ ਆਹ ਵੇਖੋ, ਉਹਨਾਂ ਲੋਕਾਂ ਤੋਂ ਨਿਗਾਹ ਰੱਖ ਕੇ ਆਪਾਂ ਤੇ ਜੇ ਬਚਾਈਏ ਤਾਂ ਉਹ ਸਭ ਤੋਂ ਬਿਹਤਰ ਹੋ ਸਕਦਾ। ਆਹ ਬੁਗਨਵਿਲੀਆ ਵੇਲਾਂ ਹੈ, ਆਮ ਹੀ ਤੁਸੀਂ ਸੜਕਾਂ 'ਤੇ ਦੇਖਦੇ ਆ, ਸੰਘਣੀ ਹੈ, ਪੰਛੀ ਵੀ ਵਿਚਾਰੇ ਇੱਥੇ ਆ ਕੇ ਆਲ੍ਹਣੇ ਪਾਉਂਦੇ ਆ। ਅਤੇ ਆਪਾਂ ਦੋ ਤਿੰਨ ਆਲ੍ਹਣੇ ਲਾ ਤੇ, ਇੱਕ ਆਹ ਲੱਗਿਆ ਹੋਇਆ, ਇੱਕ ਉੱਧਰ ਵੇਲ ਦੇ ਹੇਠਾਂ ਆ ਗਿਆ, ਤੁਹਾਨੂੰ ਮੈਂ ਇੱਥੋਂ ਦਿਖਾਉਣਾ ਹੈ। ਆਹ ਦਿਖ ਰਿਹਾ ਸਾਹਮਣੇ, ਇਹ ਆਹ ਦਿਖ ਰਿਹਾ। ਤੇ ਇਹਨਾਂ ਦੇ ਵਿੱਚ ਵੀ ਆ ਕੇ ਪੰਛੀ ਵਿਚਾਰੇ ਆਪਦੇ ਆਂਡੇ ਦਿੰਦੇ ਆ, ਬੱਚੇ ਕੱਢ ਲੈਂਦੇ ਆ। ਅਤੇ ਬਾਕੀ ਫਾਈਕਸ ਨੂੰ ਵੀ ਚਿੜੀਆਂ ਖਾਸ ਕਰਕੇ ਬਹੁਤ ਚਾਹੁੰਦੀਆਂ, ਕਿਉਂਕਿ ਸੰਘਣਾ ਹੁੰਦਾ, ਡਰ ਨਹੀਂ ਹੁੰਦਾ। ਤਾਂ ਜ਼ਰੂਰ ਤੁਸੀਂ ਵੀ ਵੱਧ ਤੋਂ ਵੱਧ ਰੁੱਖ ਲਗਾਓ। ਅਤੇ ਆਹ ਨੈੱਟ ਅੱਜ ਲਾ ਰਹੇ ਹਾਂ ਮਿੱਤਰੋ, ਅਤੇ ਥੱਲੇ ਸਾਰੇ ਗਮਲੇ ਇਕੱਠੇ ਕਰ ਦਿਆਂਗੇ। ਬਸ ਆ ਜੇਠ, ਹਾੜ ਅਤੇ ਸਾਉਣ, ਤਿੰਨ ਮਹੀਨਿਆਂ ਵਾਸਤੇ। ਤਾਂ ਬਹੁਤ ਧੰਨਵਾਦ। ਇੱਕ ਰੁੱਖ ਤੇ ਕਹਿੰਦੇ ਸੌ ਸੁੱਖ, ਹਰ ਇੱਕ ਮਨੁੱਖ ਲਗਾਵੇ ਰੁੱਖ। ਸਤਿ ਸ਼੍ਰੀ ਅਕਾਲ ਬਈ।